ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਸਾਢੇ ਪੰਜ ਮੀਟਰ ਹੈ ਅਤੇ ਕੱਪੜਾ ਜਿਹੜਾ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਇੱਕ ਵਾਰ ਮੂਹਰੋਂ ਫੋਲਡ ਕਰਕੇ ਮੋਟਾਈ ਦੇ ਵਿੱਚ ਕਰਕੇ ਲੜ ਨੂੰ ਲਗਾਉਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਸਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਦਾ ਇੱਕ ਜਿਹੜਾ ਪੱਲਾ ਹੋਊਗਾ, ਤੁਸੀਂ ਨੇ ਤਾਂ ਚੱਕ ਕੇ ਇੱਕ ਵਾਰ ਪਿੱਛੋਂ ਬੈਕ ਤੋਂ ਪਿੰਚ ਕਰਕੇ ਉੱਤੋਂ ਇੱਕ ਵਾਰ ਫੋਲਡ ਉੱਤਲਾ ਜਿਹੜਾ ਪੇਚ ਆ ਉਹ ਬਣਾ ਕੇ ਇੱਕ ਵਾਰ ਮੂਹਰੋਂ ਫੋਲਡ ਕਰ ਦੇਣਾ ਹੈ। ਇੱਕ ਵਾਰ ਉੱਤੋਂ ਫੋਲਡ ਕਰਕੇ ਫਿਰ ਮੂਹਰੋਂ ਫੋਲਡ ਕਰਕੇ ਜਿਹੜਾ ਲੜ ਆ ਉਹਨੂੰ ਮੋਟਾਈ ਦੇ ਵਿੱਚ ਲਿਆਉਣਾ ਹੈ। ਇਸ ਲੜ ਨੂੰ ਵੀ ਤੁਸੀਂ ਨੇ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਬਾਜ ਦੀ ਮਦਦ ਨਾਲ ਇਸ ਲੜ ਨੂੰ ਜਿਹੜਾ ਸਾਫ਼ ਕਰ ਲੈਣਾ ਹੈ ਐਨ ਪਿੱਛੇ ਤੱਕ। ਜਿਹੜਾ ਜਿਨ੍ਹਾਂ ਵੀਰਾਂ ਨੇ ਸਾਡੇ ਜਿਹੜੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਤੇ ਉਹ ਫੋਲੋ ਕਰ ਲਓ, ਜਾਂ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ। ਜਿਹੜਾ ਤੁਸੀਂ ਨੇ ਤੀਸਰਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਦੋ ਜਿਹੜਾ ਦੋ ਅੰਦਰਲਾ ਪੱਲਾ ਉਸ ਨੂੰ ਇੱਕ ਵਾਰ ਤਾਂਹ ਨੂੰ ਫੋਲਡ ਕਰਕੇ ਬੈਕ ਤੋਂ ਪਿੰਚ ਕਰਕੇ ਲੜ ਨੂੰ ਇੱਕ ਵਾਰ ਉੱਤੋਂ ਫੋਲਡ ਕਰ ਲੈਣਾ ਹੈ। ਇੱਕ ਵਾਰ ਮੂਹਰੋਂ ਮੋੜ ਕੇ ਖਿੱਚ ਲੜ ਨੂੰ ਖਿੱਚ ਕੇ ਸਾਫ਼ ਸਫਾਈ ਸਫਾਈ ਦੇ ਵਿੱਚ ਲਿਆ ਕੇ ਇੱਕ ਵਾਰ ਉੱਤੋਂ ਫੋਲਡ ਕਰਕੇ ਲੜ ਨੂੰ ਇੱਕ ਵਾਰ ਫੇਰ ਮੂਹਰੋਂ ਫੋਲਡ ਕਰ ਲੈਣਾ ਹੈ। ਲੜ ਨੂੰ ਮੋਟਾਈ ਦੇ ਵਿੱਚ ਲਿਆ ਕੇ ਲੜ ਨੂੰ ਸਾਫ਼ ਐਨ ਸਫਾਈ ਦੇ ਵਿੱਚ ਲਗਾ ਦੇਣਾ ਹੈ। ਜਿਹੜਾ ਲੜ ਦਾ ਫਾਸਲਾ ਉਹ ਤੁਸੀਂ ਬਾਅਦ ਵਿੱਚ ਬਾਅਦ ਦੀ ਮਦਦ ਨਾਲ ਸੈੱਟ ਕਰ ਲੈਣਾ ਹੈ। ਜਿਹੜਾ ਤੁਹਾਡਾ ਤੀਸਰੇ ਲੜ ਦਾ ਫਾਸਲਾ ਉਹ ਨਹੀਂ ਰੱਖਣਾ ਜਿੰਨਾ ਤੁਸੀਂ ਨੇ ਪਹਿਲੇ ਲੜ ਦਾ ਅਤੇ ਦੂਜੇ ਲੜ ਦਾ ਰੱਖਿਆ ਸੀ। ਐਨ ਪਿੱਛੇ ਤੱਕ ਬਾਅਦ ਦੀ ਮਦਦ ਨਾਲ ਸਫਾਈ ਕਰ ਲੈਣੀ ਹੈ। ਜਿਹੜਾ ਤੁਹਾਡਾ ਲੜ ਬਾਹਰ ਨੂੰ ਮੋਟਾ ਜ਼ਿਆਦਾ ਹੋਊਗਾ, ਜਿਹੜਾ ਬਾਹਰ ਨੂੰ ਨਿਕਲਦਾ, ਉਸ ਨੂੰ ਬਾਜ ਦੀ ਮਦਦ ਨਾਲ ਤੁਸੀਂ ਅੰਦਰ ਨੂੰ ਸੈੱਟ ਕਰ ਸਕਦੇ ਹੋ। ਉਸ ਲੜ ਨੂੰ ਬਾਜ ਨੂੰ ਦੱਬ ਕੇ ਲੜ ਨੂੰ ਸੈੱਟ ਕਰ ਸਕਦੇ ਹੋ ਅੰਦਰ ਕਰਕੇ। ਬੈ ਜਿਹੜਾ ਤੁਸੀਂ ਚੌਥਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਪੂਣੇ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਇੱਕ ਵਾਰ ਚੰਗੀ ਤਰ੍ਹਾਂ ਖਿੱਚ ਕੇ ਇੱਕ ਵਾਰ ਅੰਦਰ ਨੂੰ ਅੰਦਰ ਨੂੰ ਫੋਲਡ ਕਰਕੇ ਲੜ ਨੂੰ ਇੱਕ ਵਾਰ ਨੋਕ ਜਿਹੜੀ ਨੋਕ ਕੋਲੋਂ ਲੜ ਨੂੰ ਮੋੜ ਦੇਣਾ ਹੈ।
ਲੜ ਨੂੰ ਖਿੱਚ ਕੇ ਗਰ ਉੱਤੋਂ ਫੋਲਡ ਕਰਕੇ ਜਿਹੜਾ ਤੁਸੀਂ ਨੇ ਖਿੱਚਿਆ ਸੀ ਇੱਕ ਲੜ, ਉਸ ਨੂੰ ਅੰਦਰ ਨੂੰ ਫੋਲਡ ਕਰਕੇ ਲੜ ਨੂੰ ਸਫਾਈ ਦੇ ਵਿੱਚ ਲਿਆ ਕੇ ਮੋਟਾਈ ਦੇ ਮੋਟਾ ਕਰਕੇ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਡਾ ਲੜ ਪਹਿਲਾਂ ਮੋਟਾ ਹੁੰਦਾ, ਉਸਨੂੰ ਦੂਜੀ ਵਾਰ ਮੋੜਿਓ, ਦੂਜੀ ਵਾਰ ਮੋੜ ਉਸਨੂੰ ਉਵੇਂ ਹੀ ਲਗਾ ਦਿਆ ਕਰੋ, ਦੂਜੀ ਵਾਰ ਮੋੜਨ ਦੀ ਕੋਈ ਕੋਈ ਜ਼ਰੂਰਤ ਨਹੀਂ ਹੈਗੀ। ਅਤੇ ਉਸਨੂੰ ਬਾਜ ਦੀ ਮਦਦ ਨਾਲ ਥੋੜ੍ਹਾ ਮੋਟਾ ਕਰ ਲਿਓ। ਇਸ ਲੜ ਦਾ ਵੀ ਫਾਸਲਾ ਨਹੀਂ ਰੱਖਣਾ ਜਿੰਨਾ ਤੁਸੀਂ ਨੇ ਬਾਕੀ ਲੜਾਂ ਦਾ ਫਾਸਲਾ ਰੱਖਿਆ ਸੀ। ਜਿਹੜਾ ਤੁਸੀਂ ਨੇ ਪੰਜਵਾਂ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਬੈਕ ਤੋਂ ਪਿੰਚ ਕਰਕੇ ਲੜ ਨੂੰ ਇੱਕ ਪੱਲਾ ਉੱਤੇ ਚੱਕ ਕੇ ਉਸ ਲੜ ਨੂੰ ਖਿੱਚ ਕੇ ਐਨ ਸਫਾਈ ਦੇ ਵਿੱਚ ਉੱਤੋਂ ਜਿਹੜਾ ਤਰਾ ਪੇਚ ਬਣਾ ਕੇ ਲੜ ਨੂੰ ਸਫਾਈ ਦੇ ਵਿੱਚ ਲਗਾ ਕੇ ਗਰ ਫੋਲਡ ਕਰਕੇ ਫਿਰ ਨੋਕ ਦੇ ਕੋਲੋਂ ਮੋੜ ਦੇਣਾ ਹੈ। ਲੜ ਨੂੰ ਖਿੱਚ ਕੇ ਗਰ ਉੱਤੋਂ ਫਿਰ ਇਸ ਨੂੰ ਮੂਹਰੋਂ ਫੋਲਡ ਕਰਾਂਗੇ। ਗਰ ਉੱਤੋਂ ਫੋਲਡ ਕਰਕੇ ਤੁਸੀਂ ਲੜ ਨੂੰ ਮੋਟਾਈ ਦੇ ਵਿੱਚ ਲਗਾ ਦੇਣਾ ਹੈ। ਇਸ ਲੜ ਨੂੰ ਐਨ ਉੱਤੋਂ ਜਿਹੜਾ ਪਿੱਛੇ ਤੱਕ ਤੁਸੀਂ ਨੇ ਸਾਫ਼ ਲਗਾਉਣਾ ਹੈ। ਇਸ ਲੜ ਦੇ ਵਿੱਚ ਵੀ ਬਾਜ ਬਾਜ ਦੀ ਮਦਦ ਨਾਲ ਤੁਸੀਂ ਨੇ ਫਾਸਲਾ ਜਿਹੜਾ ਸੈੱਟ ਕਰ ਲੈਣਾ ਹੈ, ਉਨਾ ਹੀ ਫਾਸਲਾ ਰੱਖਣਾ ਹੈ ਜਿੰਨਾ ਤੁਸੀਂ ਨੇ ਬਾਕੀ ਲੜਾਂ ਦਾ ਫਾਸਲਾ ਰੱਖਿਆ ਸੀ। ਚੰਗੀ ਤਰ੍ਹਾਂ ਸਾਰੇ ਪੇਚਾਂ ਦੇ ਵਿੱਚ ਬਾਜ ਫੇਰ ਕੇ ਤੁਸੀਂ ਨੇ ਉਹ ਲੜਾਂ ਦਾ ਜਿਹੜਾ ਫਾਸਲਾ ਉਹ ਸੈੱਟ ਕਰ ਲੈਣਾ ਹੈ। ਜੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹ ਵੀਡੀਓ ਉਹਨਾਂ ਵੀਰਾਂ ਕੋਲ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਦਿੱਕਤ ਆਉਂਦੀ ਹੈ। ਜਿਹੜਾ ਤੁਸੀਂ ਜਿਹੜਾ ਕਲਗੀ ਲੜ ਲਗਾਉਣਾ ਹੈ, ਪੱਗ ਪੈਨ ਨੂੰ ਜਮ੍ਹਾਂ ਨੱਕ ਦੀ ਸੇਧ ਦੇ ਵਿੱਚ ਲਗਾਉਣਾ ਹੈ। ਤੇ ਜਿਹੜਾ ਪੱਗ ਪੈਨ ਆ ਨੱਕ ਦੇ ਨੂੰ ਇੱਧਰ ਉੱਧਰ ਨਹੀਂ ਲਗਾਉਣਾ ਹੈ, ਸਿੱਧਾ ਸੈਂਟਰ 'ਚ ਲੜ ਨੂੰ ਲਗਾ ਕੇ ਉਹ ਪੱਗ ਪੈਨ ਲਗਾ ਕੇ ਜਿਹੜਾ ਪੱਗ ਲੜ ਨੂੰ ਚੰਗੀ ਤਰ੍ਹਾਂ ਉਹਦੀ ਉਸਦੀ ਪੂਣੀ ਖੋਲ੍ਹ ਕੇ ਇੱਕ ਪੱਲਾ ਤਾਂਹ ਨੂੰ ਫੋਲਡ ਕਰਕੇ ਥੱਲੇ ਨੂੰ ਫੋਲਡ ਕਰਕੇ ਲੜ ਨੂੰ ਉਹਨੂੰ ਸਫਾਈ ਦੇ ਵਿੱਚ ਲਿਆ ਕੇ ਐਨ ਚੰਗੀ ਤਰ੍ਹਾਂ ਹੱਥ ਫੇਰ ਕੇ ਲੜ ਨੂੰ ਸਾਫ਼ ਕਰ ਲੈਣਾ ਹੈ। ਉੱਤੋਂ ਜਿਹੜਾ ਲੜ ਤੁਹਾਡਾ ਮੋਟਾ ਹੁੰਦਾ ਉਸਦਾ ਉਸਦਾ ਅੰਦਰੋਂ ਪੱਲਾ ਖਿੱਚ ਕੇ ਜਿਹੜਾ ਪਤਲਾ ਪੱਲਾ ਹੋਊਗਾ ਉਸਨੂੰ ਖਿੱਚ ਲੈਣਾ ਹੈ। ਅਤੇ ਜਿਹੜੇ ਬਾਜ ਦੀ ਮਦਦ ਨਾਲ ਜਿਹੜੇ ਉੱਤੇ ਵਲ ਪੈਂਦੇ ਹੋਣਗੇ ਆਪਾਂ ਨੇ ਉਹ ਕੱਢ ਲੈਣੇ ਨੇ। ਕਲਗੀ ਲੜ ਤੋਂ ਜਿਹੜਾ ਥੱਲੇ ਪੱਗ ਪੈਂਦੇ ਜਿਹੜਾ ਲਗਾਇਆ ਸੀ ਉਹਦੇ ਥੱਲੇ 'ਚ ਲਿਆ ਕੇ ਸੱਜੇ ਪੱਲ ਸੱਜੇ ਪਾਸੇ ਵੱਲ ਨੂੰ ਗੋਲ ਘੁਮਾ ਦੇਣਾ ਹੈ। ਜਿਹੜਾ ਕਲਗੀ ਲੜ ਆ ਉਸਨੂੰ ਤੁਸੀਂ ਨੇ ਜ਼ਿਆਦਾ ਨਹੀਂ ਖੋਲ੍ਹਣਾ। ਉਸਨੂੰ ਨੱਕ ਦੀ ਉੱਥੇ ਹੀ ਦੱਬ ਦੇਣਾ ਹੈ ਮੂਹਰੇ ਨੋਕ ਦੇ ਕੋਲ। ਉਸ ਲੜ ਨੂੰ ਚੰਗੀ ਤਰ੍ਹਾਂ ਤੁਸੀਂ ਨੇ ਦੱਬ ਦੇਣਾ ਹੈ। ਜਿਹੜਾ ਵੀ ਦਾ ਲੜ ਢਿੱਲਾ ਹੋ ਜਾਣਾ, ਤੁਸੀਂ ਉੱਤੇ ਪੱਗ ਪੈਨ ਲਗਾ ਸਕਦੇ ਹੋ। ਚੰਗੀ ਤਰ੍ਹਾਂ ਬਾਜ ਫੇਰ ਕੇ ਤੁਸੀਂ ਲੜਾ ਜਿਹੜਾ ਉਹ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਜਿਹੜਾ ਤੁਸੀਂ ਨੇ ਪਹਿਲਾਂ ਲੜ ਲਗਾਇਆ ਸਿਰ ਦੇ ਸੈਂਟਰ 'ਚੋਂ ਲਿਆ ਕੇ ਉਸ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਉਸ ਲੜ ਨੂੰ ਖੋਲ੍ਹ ਕੇ ਜਿਹੜਾ ਤੁਸੀਂ ਨੇ ਸਿਰ ਦੇ ਉੱਤੇ ਫੈਲਾ ਲੈਣਾ ਹੈ। ਚੰਗੀ ਤਰ੍ਹਾਂ ਪਿਛਲੇ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਤੁਸੀਂ ਉਂਗਲਾਂ ਉਂਗਲੀਆਂ ਨਾਲ ਸਿਰ ਨੂੰ ਢੱਕ ਲੈਣਾ ਹੈ। ਜਿਹੜਾ ਤੁਸੀਂ ਨੇ ਬੈਕ ਲੜ ਲਗਾਇਆ ਸੀ, ਦੋਨਾਂ ਬੈਕ ਲੜ ਲਗਾਉਣਾ ਦੋਨਾਂ ਪਾਸਿਆਂ ਤੋਂ ਫੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।